ਸੇਲ ਨੇ ਬਾਈ ਇਹ ਕਬੂਤਰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਗੱਗਾ ਰੈਸਰ ਚੈਨਲ ਦੇਖ ਰਹੇ ਆ। ਬਹੁਤ ਭਰਾਵਾਂ ਦੇ ਮੈਨੂੰ ਫੋਨ ਮੈਸੇਜ ਆਉਂਦੇ ਹੁੰਦੇ ਆ ਵੀ ਜੇ ਕੋਈ ਸੇਲ ਕਰਦਾ ਹੋਇਆ ਕਬੂਤਰ ਦੱਸੀ। ਤੇ ਤੁਹਾਨੂੰ ਪਤਾ ਬਾਈ ਆਪਾਂ ਵੀ ਉਹਨੂੰ ਦੱਸੀਦਾ ਜਦੋਂ ਆਪਾਂ ਨੂੰ ਪਤਾ ਹੋਵੇ ਵੀ ਹਾਂ ਕਬੂਤਰ ਕਿਤੇ ਹੈਗੇ ਆ ਟਿਕਾਣੇ ਸਿਰ, ਹਨਾ। ਨਹੀਂ ਆਪਾਂ ਕਿਤੇ ਹੋਰ ਕਿਸੇ ਬੰਦੇ ਦੀ ਰਾਏ ਦਿੱਤੀ ਨਹੀਂ ਕਦੇ ਵੀ, ਅਗਲਾ ਆਪਦੀ ਮਰਜ਼ੀ ਨਾਲ ਕਿਤੋਂ ਲੈ ਆਵੇ। ਤੇ ਬਾਕੀ ਇੱਕ ਗੱਲ ਹੋਰ ਬਾਈ ਵੀ ਆਪਾਂ ਕੋਈ ਪੈਸੇ ਲੈ ਕੇ ਵੀਡੀਓ ਨਹੀਂ ਪਾਉਂਦੇ ਹੈਗੇ ਕਦੇ ਵੀ, ਠੀਕ ਆ। ਆਪਾਂ ਬੰਦੇ ਨਾਲ ਭਾਈ ਭਰੱਪਣ ਦੇ ਤੌਰ ਤੇ ਜਿਹੜਾ ਨਾ ਵਰਤਦੇ ਆ, ਜਾਂ ਜਿਨ੍ਹਾਂ ਦੇ ਆਪਾਂ ਨੂੰ ਪਤਾ ਹੁੰਦਾ ਵੀ ਇਹਨਾਂ ਦੇ ਕਬੂਤਰ ਉੱਡੇ ਆ, ਉਹਨਾਂ ਦੀ ਆਪਾਂ ਪਾ ਲਈਦੀ ਆ, ਜਾਂ ਆਪਾਂ ਉਹਦੀ ਪਾਈ ਦੀ ਆ ਜਿਵੇਂ ਕੋਈ ਬੰਦਾ ਲੋੜਵੰਦ ਹੋਵੇ। ਅੱਗੇ ਵੀ ਤੁਸੀਂ ਦੇਖੇ ਮੈਂ ਬਾਹਲੀਆਂ ਨਹੀਂ ਪਾਈਆਂ, ਪੰਜ ਸੱਤ ਕੁ ਵੀਡੀਓ ਮਸਾਂ ਪਾਈਆਂ ਹੋਣਗੀਆਂ ਸੇਲ ਵਾਲੀਆਂ, ਵੀ ਜਿਹੜੇ ਬੰਦੇ ਨੂੰ ਪੈਸਿਆਂ ਦੀ ਕੋਈ ਬਾਹਲੀ ਜ਼ਿਆਦਾ ਐਮਰਜੈਂਸੀ ਆ, ਆਪਾਂ ਉਹ ਬੰਦੇ ਦੀ ਵੀਡੀਓ ਪਾ ਦਈਦੀ ਆ। ਕਿਉਂਕਿ ਵੇਚਦੇ ਬਾਈ ਸਾਰੇ ਹੀ ਆ, 2-4% ਨਹੀਂ ਵੇਚਦੇ ਹੋਣੇ। ਕੋਈ ਆਏ ਆ ਕਿਸੇ ਦੇ ਕੋਲੇ ਪੱਕੇ ਬੰਦੇ ਲੱਗੇ ਵੇ ਆ, ਯੂਪੀ ਵਾਲੇ ਆਉਂਦੇ ਆ, ਦਿੱਲੀ ਵਾਲੇ ਆਉਂਦੇ ਆ, ਹਜ਼ਾਰ ਹਜ਼ਾਰ ਨੂੰ 5-500 ਨੂੰ ਲੈ ਜਾਂਦੇ ਆ। ਉਹ ਬੰਦਿਆਂ ਦੀ ਕੀ ਹੁੰਦਾ ਵੀ ਅਸੀਂ ਇੱਧਰ ਨਹੀਂ ਦੇਣੇ, ਉਹ ਬੰਦੇ ਨੂੰ ਐਂ ਹੁੰਦਾ ਵੀ ਅਸੀਂ ਇੱਧਰ ਨਹੀਂ ਦੇਣੇ, ਉੱਧਰ ਚਾਹੇ ਕਿਹਨੂੰ ਮਰਜ਼ੀ ਕਬੂਤਰ ਦੇ ਦਈਏ। ਕਿਸੇ ਬੰਦੇ ਦਾ ਇਹ ਹੁੰਦਾ ਬਾਈ ਅਗਲਾ ਹਨਾ ਵੀ ਇੱਧਰ ਹੀ ਵੇਚੀ ਜਾਂਦਾ, ਆਪਦੇ ਪੱਕੇ ਬੰਦੇ ਆ ਉਹਨਾਂ ਕੋਲੇ ਅੱਡੋ ਅੱਡ ਏਰੀਆਂ ਦੇ, ਅਗਲਾ ਉਹਨਾਂ ਨਾਲ ਕਰਿਆ ਵਾ ਵੀ ਚੱਲ ਤੁਸੀਂ ਦੋ ਜੋੜੇ ਗਾਹਾਂ ਦਵਾ ਦਿਓ, ਗਾਹਾਂ ਬੰਦੇ ਦੇ ਲਿੰਕ ਬਣ ਜਾਂਦੇ ਆ, ਜਿਹਦੇ ਕੋਲ ਜਾ ਕੇ ਉੱਡਦੇ ਆ, ਅਗਲਾ ਦਵਾਉਣ ਲੱਗ ਜਾਂਦਾ। ਇਹ ਬਾਈ ਨੂੰ ਵੀ ਲੋੜ ਸੀਗੀ। ਇਹ ਬਾਈ ਨੇ ਮਹੀਨਾ ਡੇਢ ਮਹੀਨਾ ਪਹਿਲਾਂ ਮੇਰੇ ਨਾਲ ਗੱਲ ਕਰੀ ਸੀ, ਉਦੋਂ ਬਾਈ ਨੇ ਕੈਂਸਲ ਕਰਤਾ ਸੀ ਫਿਰ ਵੇਚਣ ਦਾ, ਕਹਿੰਦਾ ਯਾਰ ਵੀ ਕਬੂਤਰ ਬਾਹਲੇ ਚੰਗੇ ਆ, ਵੀ ਮੇਰੇ ਕੋਲ ਜੋੜੇ ਵੀ 25-26 ਕਿ ਮੈਂ ਵੇਚਣੇ ਨਹੀਂ। ਚੱਲ ਜਿੰਨਾ ਕੁ ਅਗਲੇ ਦਾ ਕੰਮ ਸਰਿਆ ਓਨਾ ਕੁ ਸਾਰ ਲਿਆ ਹਨਾ। ਉਸ ਤੋਂ ਬਾਅਦ ਬਾਈ ਨੇ ਹੁਣ ਫੇਰ ਮੈਨੂੰ ਫੋਨ ਲਾਤਾ ਵੀ ਚੱਲ ਯਾਰ ਵੇਚ ਲਾਂਗੇ, ਕਹਿੰਦਾ ਮੇਰਾ ਓਨਾ ਕੰਮ ਹੱਲ ਹੋਇਆ ਨਹੀਂ ਆਸੇ ਪਾਸਿਓਂ। ਜੋੜੇ ਵੀ ਬਾਈ ਕੋਲੇ 22-23 ਹੋਈ ਆ, ਕੋਈ ਬਾਹਲੇ ਨਹੀਂ, 11 ਜੋੜੇ ਬਾਈ ਨੇ ਦੇਣੇ ਆ, 11 ਜਾਂ 12 ਸ਼ਾਇਦ ਹੋਣਗੇ ਇਹ। ਆ ਪਹਿਲਾਂ ਕਬੂਤਰ ਦਿਖਾਈ ਜਾਂਦੇ ਆ, ਮਗਰੋਂ ਜਿਹੜੀਆਂ ਆਉਣਗੀਆਂ ਕਬੂਤਰੀਆਂ ਆਉਣਗੀਆਂ, ਕਬੂਤਰੀ ਨੇ ਸਾਰੇ ਇਹ, ਮਗਰ ਕਬੂਤਰੀਆਂ ਆਉਣਗੀਆਂ ਜੋੜਿਆਂ 'ਚ। ਤੇ 11 ਜਾਂ 12 ਜੋੜੇ ਨੇ। ਕਿਹੜਾ ਮਰਜੀ ਭਰਾ ਸਿੰਗਲ ਕਬੂਤਰ ਲੈਣਾ ਸਿੰਗਲ ਕਬੂਤਰ ਲੈ ਆਵੇ, ਜੋੜੀ ਲੈ ਕੇ ਆਉਣੀ ਆ ਬਣਾ ਕੇ ਜੋੜੀ ਲਿਆਵੇ, ਜਿਵੇਂ ਕਿਸੇ ਦੀ ਕੋਈ ਪਰਖ ਆ, ਜਿਵੇਂ ਕਿਸੇ ਨੂੰ ਸਮਝ ਆ, ਜਿਵੇਂ ਕਿਸੇ ਦਾ ਜੀ ਕਰਦਾ। ਕਿਉਂਕਿ ਮੈਨੂੰ ਬਹੁਤ ਬੰਦੇ ਇਹ ਮੈਸੇਜ ਕਰਦੇ ਹੁੰਦੇ ਆ ਵੀ ਕਬੂਤਰੀਆਂ ਨਹੀਂ ਆਂਡੇ ਧਰਦੀਆਂ ਵਿੱਚ, ਬਾਹਲੇ ਬੰਦਿਆਂ ਕੋਲੇ ਕਬੂਤਰੀਆਂ ਦੀ ਸ਼ਾਰਟੇਜ ਚਾਰੇ ਪਾਸੇ ਪਈ ਵੀ ਆ, ਇੱਕ ਬੰਦੇ ਕੋਲ ਨਹੀਂ, ਖਿਡਾਰੀਆਂ ਕੋਲ ਵੀ ਇਹੀ ਹਾਲ ਹੋਇਆ ਪਿਆ। ਉਹਨਾਂ ਨੂੰ ਮਜਬੂਰੀ ਵਿੱਚ ਆਪਦੀਆਂ ਜਿਹੜੇ ਨਵੇਂ ਛੱਡਣ ਵਾਲੇ ਕਬੂਤਰ ਆ ਉਹਨਾਂ ਤੋਂ ਵੀ ਪੱਠੀਆਂ ਚੰਗੀਆਂ ਚੰਗੀਆਂ ਕੱਟਣੀਆਂ ਪੈ ਰਹੀਆਂ, ਸਿਰਫ ਵੀ ਆਂਡੇ ਨਹੀਂ ਧਰਦੀਆਂ ਕਰਕੇ। ਬਾਈ ਕੋਲ ਇਹਦੇ ਕੋਲ ਕਬੂਤਰੀਆਂ ਵੀ ਹੈਗੀਆਂ 10-11 ਕਬੂਤਰ ਵੀ ਹੈਗਾ। ਬਾਈ ਕਹਿੰਦਾ ਚਾਹੇ ਕਬੂਤਰੀਆਂ ਲੈ ਜੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਕਿਸੇ ਦਾ। ਵੀ ਇੱਕ ਗੱਲ ਹੋਰ ਭਰਾਵਾਂ ਨੂੰ, ਯੂਪੀ ਬਿਹਾਰ ਵਾਲਿਆਂ ਨੂੰ ਮੈਂ ਕਹਿਣਾ ਬਾਈ ਫੋਨ ਨਾ ਲਾਇਓ, ਬਾਈ ਕਹਿੰਦਾ ਦੇਣੇ ਮੈਂ ਪੰਜਾਬ 'ਚ ਹੀ ਆ ਕਬੂਤਰ, ਵੀ ਬਾਹਰ ਮੈਂ ਕਬੂਤਰ ਨਹੀਂ ਦੇਣਾ।
ਯੂਪੀ ਬਿਹਾਰ ਵਾਲਾ ਜਾਂ ਕੋਈ ਹੋਰ ਬਾਹਰਲੀ ਸਟੇਟ ਵਾਲਾ ਫੋਨ ਨਾ ਲਾਵੇ, ਪੰਜਾਬ ਦਾ ਬੰਦਾ ਜਿਹੜਾ ਮਰਜ਼ੀ ਸੰਪਰਕ ਕਰ ਲਵੇ। ਨੰਬਰ ਸਕਰੀਨ ਦੇ ਉੱਤੇ ਆਪਾਂ ਛੱਡਿਆ ਹੋਇਆ। ਤੇ ਬਾਈ ਕਹਿੰਦਾ ਉਹੀ ਆਵੇ ਜਿਹਨੂੰ ਕਬੂਤਰਾਂ ਦੀ ਪਰਖ ਆ, ਜਿਹਨੇ ਲੈਣੇ ਆ, ਹਨਾ। ਵੀ ਇਹ ਨਾ ਹੋਵੇ ਵੀ ਬੰਦਾ ਫੋਨ ਕਰ ਕਰਕੇ ਸਵਾਦ ਲੈਣ ਵਾਲਾ, ਜਿਵੇਂ ਆਪਾਂ ਸੁਣਦੇ ਆ ਹਰੇਕ ਬੰਦੇ ਨਾਲ ਹੀ ਐਂ ਕਰਦੇ ਆ ਬੰਦੇ ਵਿੱਚ, ਤੇ ਉਹ ਕੰਮ ਨਾ ਕੋਈ ਕਰੇ। ਅਗਲੇ ਦੀ ਚੀਜ਼ ਆ, ਅਗਲੇ ਨੇ ਵੇਚਣੀ ਆ, ਲੈਣ ਵਾਲੇ ਨੇ ਲੈਣੀ ਆ, ਹਨਾ। ਤੇ ਬਾਕੀ ਜਿਹੜੇ ਹੋਰ ਕੋਈ ਭਰਾ ਵੀ ਸੇਲ ਕਰਨੇ ਹੁੰਦੇ ਆ ਬਾਈ, ਮੈਨੂੰ ਵੀਡੀਓ ਪਾ ਆਉਂਦੇ ਆ, WhatsApp ਤੇ ਵੀ ਪਾ ਦੀ ਜਾਂ ਫੋਨ ਲਾ ਆਉਂਦੇ ਵੀ ਤੂੰ ਵਿੱਚੋਂ ਲੈ ਲਈ। ਵੀਰੇ ਨਾ ਤਾਂ ਇਹ ਦਲਾਲੀ ਵਾਲਾ ਕੰਮ ਕਰਿਆ ਨਾ ਕਰਨਾ, ਠੀਕ ਆ। ਜਿਹਦੇ ਵਿਕਾਈ ਦੇ ਆ ਕਬੂਤਰ, ਲੈਣ ਵਾਲਾ ਆਪਾਂ ਨੂੰ ਆਪਦੀ ਇੱਛਾ ਨਾਲ ਜਿਹੜੇ ਮਰਜ਼ੀ ਦੇ ਦੇਵੇ, ਆਪਾਂ ਕਦੇ ਉਹ ਨਹੀਂ ਕਿਹਾ। ਜਿਹਨੂੰ ਆਪਾਂ ਕਬੂਤਰ ਦਬਾ ਕੇ ਲੈ ਕੇ ਆਉਣੇ ਹੁੰਦੇ, ਜਿਵੇਂ ਮੈਨੂੰ ਕੋਈ ਲੈ ਗਿਆ ਬੰਦਾ ਜਾਂ ਮੈਨੂੰ ਪੈਸੇ ਪਾਤੇ ਵੀ ਸਾਨੂੰ ਤੂੰ ਜੋੜਾ ਦੇ ਲੈ ਕੇ ਦੇ ਦੇ, ਉਹ ਬਾਈ ਅਗਲੇ ਦੀ ਇੱਛਾ ਹੁੰਦੀ ਆਪਾਂ ਨੂੰ ਪੈਸੇ ਦੇ ਦੇਵੇ ਜਿਹੜੇ ਮਰਜ਼ੀ। ਪਰ ਆਪਾਂ ਉਹ ਨਹੀਂ ਬਾਈ ਵੀ ਕਿਸੇ ਦੇ ਕਬੂਤਰ ਵਿਕਾਉਣੇ ਆ ਉਹਦੇ ਚੋਂ ਹਿੱਸਾ ਕਰ ਲਿਆ ਜਾਂ ਕੋਈ ਹੋਰ ਆ, ਉਹ ਕੰਮ ਆਪਾਂ ਕਰਿਆ ਨਹੀਂ। ਜਿਹੜੇ ਮਰਜ਼ੀ ਬੰਦੇ ਨੂੰ ਤੁਸੀਂ ਪੁੱਛ ਸਕਦੇ ਹੋ, ਜਿੰਨਿਆਂ ਦੇ ਵੀ ਵੇਚੇ ਆ, ਵੀ ਤੁਹਾਡੇ ਤੋਂ ਕਿੰਨੇ ਕੁ ਰੁਪਈਏ ਵਿੱਚੋਂ ਗੱਗਾ ਲੈ ਗਿਆ। ਨਾ ਆਪਾਂ ਇਹ ਘਟੀਆ ਕੰਮ ਕਰਿਆ, ਨਾ ਕਰੀਏ ਬਾਈ, ਨਾ ਲੋੜ ਆ, ਠੀਕ ਆ। ਜਿਹੜਾ ਕੋਈ ਆਪਾਂ ਨੂੰ ਨਾਲ ਲੈ ਜੂ ਜਾਂ ਕੋਈ ਹੋਰ ਆ, ਉਹ ਅਗਲੇ ਦੀ ਇੱਛਾ ਬਾਈ ਆਪਾਂ ਨੂੰ ਜਿੰਨੇ ਮਰਜ਼ੀ ਦੇ ਦੇਵੇ, ਹਨਾ। ਜਿਹਨੇ ਵੀ ਪੈਸੇ ਪਾਤੇ ਵੀ ਜੋੜਾ ਸਾਨੂੰ ਦਵਾ ਦੇ ਆ, ਕਿਉਂਕਿ ਹਰੇਕ ਬੰਦੇ ਨੂੰ ਹੁੰਦਾ ਵੀ ਜਦੋਂ ਨੂੰ ਅਸੀਂ ਜਾਵਾਂਗੇ ਉਦੋਂ ਨੂੰ ਆਹ ਕਬੂਤਰ ਵਿਕ ਨਾ ਜਾਵੇ ਜਾਂ ਕਿਵੇਂ। ਅੱਗੇ ਆਪਾਂ ਡਾਕਟਰ ਦੀ ਪਾਈ ਸੀ, ਉਦੋਂ ਵੀ ਬੰਦਿਆਂ ਨੇ ਹਨਾ ਬਹੁਤ ਨੇ ਸੰਪਰਕ ਕਰਿਆ, ਚੱਲ ਆਪਾਂ ਡਾਕਟਰ ਨੂੰ ਕਹਿ ਦਿੰਦੇ ਸੀ ਵੀ ਆਹ ਰੱਖ ਦੀਂ ਜਾਂ ਦੇਈਂ ਨਾ, ਪੱਕਾ ਹੀ ਆਉਣਗੇ। ਕਈ ਬੰਦਿਆਂ ਨੇ ਵਿੱਚ ਉਦੋਂ ਐਂ ਵੀ ਕਰ ਲਿਆ, ਕਹਿ ਕੇ ਮੈਨੂੰ ਮੁੜ ਕੇ ਜਿਵੇਂ ਕਹਿੰਦੇ ਹੁੰਦਾ ਲੈਣ ਆਈ ਨਹੀਂ, ਚਲੋ ਬਾਅਦ ਚ ਵਿਕ ਤਾਂ ਉਹ ਫੇਰ ਵੀ ਗਏ। ਚੰਗਾ ਕਬੂਤਰ ਰਹਿੰਦਾ ਨਹੀਂ ਹੁੰਦਾ, ਚੰਗੀ ਚੀਜ਼ ਕੋਈ ਵੀ ਨਹੀਂ ਰਹਿੰਦੀ, ਵਿਕ ਜਾਂਦੀ ਹੈ। ਪਰ ਗੱਲ ਇਹ ਆ ਵੀ ਬੰਦਾ ਝੂਠਾ ਪੈ ਜਾਂਦਾ। ਆਪਾਂ ਅਗਲੇ ਨੂੰ ਮੂਹਰੇ ਕਹਿ ਕੇ ਰਖਾ ਦਿੰਦੇ ਆ ਤੇ ਫਿਰ ਅਗਲਾ ਆਪਣੇ ਬੰਨੀ ਝਾਕੀ ਜਾਂਦਾ ਮੂੰਹ ਬੰਨੀ ਵੀ ਪਤਾ ਨਹੀਂ ਕਿੱਦੇ ਆਊ ਲੈਣ ਕਿੱਦੇ ਨਾ ਆਊ ਯਾਰ ਕਬੂਤਰ, ਉਦੋਂ ਨੂੰ ਬੰਦੇ ਮੁੜ ਕੇ ਪਤਾ ਨਹੀਂ ਆਉਣੋਂ ਹਟ ਜਾਣਗੇ, ਕਿਉਂਕਿ ਇਹ ਤੱਤਾ ਘਾਹ ਹੀ ਹੁੰਦਾ, 5-7 ਦਿਨਾਂ 'ਚ ਬੰਦੇ ਲੈ ਜਾਂਦੇ ਆ ਕਬੂਤਰ। ਬਾਕੀ ਜਿਹੜੇ ਵੀ ਭਰਾ ਨੇ ਵੇਚਣੇ ਹੁੰਦੇ ਆ ਫੋਨ ਕਰ ਲਿਆ ਕਰੋ। ਉਸ ਤੋਂ ਬਾਅਦ ਬਾਈ ਮੇਰੀ ਜ਼ਿੰਮੇਵਾਰੀ ਜਿਵੇਂ ਕਹਿੰਦੇ ਹੁੰਦੇ, ਮੈਂ ਜਾਣਕਾਰੀ ਤੁਹਾਡੀ ਪਿੰਡ ਦੇ ਵਿੱਚੋਂ ਆਪਾਂ ਲੈ ਲਈਦੀ ਆ ਵੀ ਕਿਹੜਾ ਬੰਦਾ ਕਿਵੇਂ ਆ, ਵੀ ਕਬੂਤਰ ਇਹਦੇ ਕਿਵੇਂ ਆ, ਕੀ ਗੱਲ ਆ, ਵਾ ਝੂਠ ਨਹੀਂ ਬੋਲਦੇ। ਜੇ ਆਪਾਂ ਨੂੰ ਫਿੱਟ ਆਉਂਦੀ ਆ ਕਹਾਣੀ ਤਾਂ ਆਪਾਂ ਵੀਡੀਓ ਪਾ ਦਈਏ, ਨਹੀਂ ਆਪਾਂ ਕਿਸੇ ਦੀ ਪਾਉਂਦੇ ਨਹੀਂ, ਆਪਣਾ ਸਿੱਧਾ ਹਿਸਾਬ ਆ, ਹਨਾ। ਹਾਂ, ਕੋਈ ਮਜਬੂਰੀ ਵਾਲਾ ਬੰਦਾ ਉਹ ਮੈਨੂੰ ਜਦੋਂ ਮਰਜ਼ੀ ਫੋਨ ਲਾ ਦੇ, ਕਿਸੇ ਦੀ ਕੋਈ ਢਿੱਲ ਮੱਠ ਹੋਈ ਵੀ ਆ ਪਰਿਵਾਰ ਦੇ ਵਿੱਚ, ਲੋੜ ਆ ਪੈਸਿਆਂ ਦੀ ਜਾਂ ਕੋਈ ਹੋਰ ਆ, ਉਹਦੀ ਆਪਾਂ ਵੀਡੀਓ ਪਾ ਦਈਦੀ ਆ। ਉਹ ਅਗਲੇ ਦੇ ਵਿਕਣ ਨਾ ਵਿਕਣ, ਉਹ ਅਗਲੇ ਦੀ ਇੱਛਾ, ਹਨਾ। ਉਹ ਮੂਹਰੇ ਲੈਣ ਵਾਲੇ ਨੇ ਵੀ ਦੇਖਣਾ ਵੀ ਕਬੂਤਰ ਪਰਖ ਹੋਵੇ ਕਿਵੇਂ ਆ ਕੀ ਨਾ, ਉਹਦੇ ਵਿੱਚ ਆਪਾਂ ਕਦੇ ਉਹ ਨਹੀਂ ਕਰਿਆ ਹੈਗਾ ਵੀ ਆਪਾਂ ਪਾਉਣੀ ਨਹੀਂ, ਉਹ ਆਪਾਂ ਪਾ ਦਈਦੀ ਆ। ਉਹ ਅਗਲੇ ਦੀ ਕਿਸਮਤ ਹੁੰਦੀ ਆ ਵਿਕਣੇ ਨਾ ਵਿਕਣੇ, ਠੀਕ ਆ। ਕਿਉਂਕਿ ਇੱਕ ਤਾਂ ਬਾਈ ਅਗਲੇ ਦੇ ਭੀੜ ਪਈ ਆ ਤੇ ਆਪਾਂ ਹਨਾ ਉਹਨੂੰ ਵਿਚਾਰੇ ਨੂੰ ਜਵਾਬ ਦੇ ਦਈਏ ਵੀ ਨਾ ਯਾਰ ਬਾਈ ਮੈਂ ਤਾਂ ਇਹ ਕਰਦਾ ਨਹੀਂ ਜਾਂ ਮੈਂ ਪਾਉਣੀ ਨਹੀਂ, ਮੈਂ ਵੇਚਣੀ। ਆਪਾਂ ਕਿਹੜਾ ਪ੍ਰਮੋਸ਼ਨ ਕਰਦੇ ਯਾਰ ਕਿਸੇ ਦਾ, ਜੇ ਹੰਭਲਾ ਵੱਜਦਾ ਕਿਸੇ ਗਰੀਬ ਦਾ, ਕਿਸੇ ਦੇ ਇਲਾਜ ਤੇ 2 ਰੁਪਈਏ ਲੱਗ ਜਾਂਦੇ ਆ ਜਾਂ ਕਿਸੇ ਦਾ ਕੋਈ ਕੰਮ ਸਰਦਾ ਪੈਸਿਆਂ ਨਾਲ, ਅਗਲੇ ਦੇ ਕਬੂਤਰ, ਅਗਲਾ ਕਬੂਤਰ ਵੀ ਵੇਚਦਾ ਆਪਦੀ ਬਾਈ ਅਮਾਨਤ ਇੱਕ ਤਰ੍ਹਾਂ ਦੀ। ਹੁਣ ਚੰਗਾ ਜੋੜਾ ਬਣਾਉਣ ਖਾਤਰ ਬੰਦੇ ਦੇ 2 ਸਾਲ ਖਾ ਜਾਂਦਾ ਬਾਈ।
ਠੀਕ ਆ, ਮੰਨ ਕੇ ਚੱਲੋ ਐਤਕੀ ਬੱਚੇ ਕਢਾ ਲਏ, ਬੱਚੇ ਮਰ ਗਏ, ਤਾਂ ਵੀ ਦੂਜੇ ਸਾਲ ਫੇਰ ਤਿਆਰੀ। ਮੰਨ ਲਓ ਐਤਕੀ ਬੱਚੇ ਕਢਾ ਲਏ, ਗਰਮੀ 'ਚ ਮੌਸਮ ਖਰਾਬ ਹੋ ਗਿਆ ਤੇ ਭੱਜ ਗਏ ਘਰੋਂ, ਫੇਰ ਦੂਜੇ ਸਾਲ ਉਹਨੂੰ ਕਢਾ ਕੇ ਚੈੱਕ ਕਰਨਾ ਪੈਂਦਾ ਜੋੜਾ। ਇਹ।